ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਖੜ੍ਹੇ ਹਾਂ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਜੋ ਕਿ ਸਾਡਾ ਆਪਣਾ ਪਿੰਡ ਆ। ਪਹਿਲਾਂ ਵੀ ਤੁਹਾਨੂੰ ਹਨਾ ਕਾਫੀ ਵੀਡੀਓ ਦਿਖਾਈਆਂ ਨੇ ਤੇ ਮੀਂਹ ਕਾਰਨ ਜਿਹੜੇ ਘਰ ਨੇ ਤਰੇੜਾਂ ਆਈਆਂ ਹੋਈਆਂ ਨੇ। ਇੱਕ ਘਰ ਹੋਰ ਆ ਜੋ ਕਿ ਮਜ਼ਦੂਰ ਪਰਿਵਾਰ ਦਾ ਘਰ ਹੈਗਾ। ਸੋ ਆਪਾਂ ਸਾਰੀ ਗੱਲਬਾਤ ਕਰਾਵਾਂਗੇ। ਤੇ ਘਰ ਆ ਜਿਹੜਾ ਇਹ ਬਿਲਕੁਲ ਜਿਵੇਂ ਕਹਿੰਦੇ ਆਪਾਂ ਪਾਟਿਆ ਪਿਆ, ਤਰੇੜਾਂ ਆਈਆਂ ਪਈਆਂ ਨੇ ਹਨਾ, ਡਿੱਗਣ ਦੇ ਅਸਾਰ ਤੇ ਆ ਜਿਹੜਾ ਘਰ ਇਹ। ਮਤਲਬ ਫੈਮਿਲੀ ਅਲੱਗ ਕਿਸੇ ਹੋਰ ਘਰ 'ਚ ਸ਼ਿਫਟ ਕਰਤੀ, ਸਮਾਨ ਵੀ ਇੱਥੋਂ ਚੱਕਿਆ ਗਿਆ ਤੇ ਖਾਲੀ ਵਾਂਗੂ ਪਿਆ ਗਾ। ਸੋ ਤੁਹਾਨੂੰ ਘਰ ਦਿਖਾਉਣੇ ਤੇ ਨਾਲੇ ਘਰ ਦੇ ਮਾਲਕ ਨਾਲ ਗੱਲਬਾਤ ਕਰਾਵਾਂਗੇ। ਆਜੋ ਜੀ। ਹਾਂਜੀ ਬਈ, ਆਪਣਾ ਘਰ ਇਹ?
ਹਾਂਜੀ।
ਤੇ ਕਿੱਥੋਂ ਕਿੱਥੋਂ ਪਾਟਿਆ, ਮਾੜਾ ਦਿਖਾਇਓ ਬਈ।
ਇਹ ਤਕਰੀਬਨ ਇੱਥੋਂ ਸਟਾਰਟ ਹੋ ਗਿਆ ਸੀਗਾ ਇੱਥੋਂ।
ਅੱਛਾ, ਠੀਕ ਹੈ ਜੀ।
ਹਾਂਜੀ, ਇਹ ਚੱਲਦਾ ਚੱਲਦਾ ਬਸ ਇਹ ਅੱਗੇ ਅੱਗੇ ਤੱਕ ਵੱਧਦਾ ਤੁਰਿਆ ਜਾਂਦਾ ਹੈ ਜੀ।
ਇੱਧਰ ਮਤਲਬ ਕੋਈ ਜ਼ਮੀਨ ਤਾਂ ਹੈ ਨਹੀਂ ਨਾ ਵੀ ਅਲੱਗ ਘਰ ਹੈਗਾ, ਇਹਦਾ ਕੀ ਕਾਰਨ?
ਆਹੋ ਪਿਆ ਜੀ, ਬਾਗਲਾ ਪਿਆ ਜੀ ਫਾਲਤੂ ਜਿਹਾ।
ਅੱਛਾ, ਬਾਗਲਾ ਮਤਲਬ।
ਬਾਗਲਾ, ਉਹ ਤਕਰੀਬਨ ਉਹ ਟੁੱਟੇ ਪਏ ਨੇ, ਉਹ ਬਸ ਜਿੰਨਾ ਵੀ ਪਾਣੀ ਪੈਂਦਾ ਸੀ ਸਾਰਾ ਹੀ, ਸਾਰੇ ਦਾ ਸਾਰਾ ਹੀ ਮੇਰੀ ਨਿਉਂ ਦੇ ਵਿੱਚ ਹੀ ਪਿਆ ਜੀ।
ਅੱਛਾ, ਇਹਦੇ ਵਿੱਚ ਹੋਇਆ।
ਜਿੰਨਾ ਵੀ ਮੀਂਹ ਪਿਆ ਜੀ, ਜਿੰਨਾ ਟਾਈਮ ਲਗਾਤਾਰ, ਉਹ ਲਗਾਤਾਰ ਹੀ ਨਿਉਂ ਦੇ ਵਿੱਚ ਹੀ ਪਈ ਗਿਆ।
ਵੀ ਅੰਦਰ ਜਾਈ ਗਿਆ।
ਅੰਦਰ ਹੀ ਜਾਈ ਗਿਆ ਜੀ, ਉਹ ਫਰਸ਼ ਦਬੀ ਗਿਆ ਸਾਰਾ ਜਿੰਨਾ ਵੀ।
ਫਰਸ਼ ਠੀਕ ਹੈ।
ਇੱਕਦਮ ਹੀ ਦਬ ਗਿਆ ਫਿਰ ਤਾਂ। ਦਬਣ ਤੇ ਆਇਆ ਨਾ ਜਦੋਂ।
ਠੀਕ ਹੈ, ਠੀਕ ਹੈ। ਹੋਰ ਕਿੱਥੋਂ ਪੱਟਿਆ ਮਤਲਬ ਦਿਖਾਇਓ ਮਾੜਾ ਜਿਹਾ।
ਇੱਥੋਂ ਆ ਕੁਛ ਆਹ ਜਗ੍ਹਾ ਹੋ ਗਈ ਤੇ ਆਹ ਇੱਧਰਲੇ ਪਾਸੇ ਆਹ ਉੱਪਰ ਦੇਖੋ।
ਅੱਛਾ, ਠੀਕ ਹੈ।
ਆਹ ਇੱਧਰ ਸਾਰਾ ਹੋ ਗਿਆ ਜੀ, ਇੱਧਰਲੇ ਪਾਸੇ।
ਠੀਕ ਹੈ, ਠੀਕ ਹੈ।
ਤੇ ਆਹ ਰੂਮ ਦੇ ਵਿੱਚ ਆਹ ਹੁਣੀ ਕਰਕੇ ਹਟਿਆ ਸੀਗਾ ਫੜ ਤੜ ਕੇ ਜੇ ਵੈਸੇ। ਆਹ ਇੱਥੋਂ ਚੱਲ ਪਿਆ, ਇੱਥੋਂ ਐ ਚੱਲਦਾ ਚੱਲਦਾ ਉਹ ਤੇੜ ਸਾਰੀ ਉੱਧਰ ਸਿਰੇ ਤੱਕ ਚਲੀ ਗਈ ਤੇ ਇੱਥੋਂ ਆਹ ਦੁਬਾਰਾ ਕੁਝ ਜੋ ਐ ਉੱਪਰ ਚੜ੍ਹਦੇ ਚੜ੍ਹਦੇ ਇੱਧਰ ਤੱਕ ਚਲੀ ਗਈ ਜੀ।
ਠੀਕ ਹੈ ਬਈ। ਤੇ ਤੁਸੀਂ ਦੇਖ ਸਕਦੇ ਹੋ ਨਾ ਤਰੇੜਾਂ ਇੱਧਰ ਦਿਖਾਈਆਂ, ਆਹ ਵੀ ਤਰੇੜਾਂ ਆਈਆਂ ਹੋਈਆਂ ਨੇ ਬਿਲਕੁਲ। ਜਿਹੜਾ ਇਹ ਮੂਹਰਲੇ ਜਗ੍ਹਾ ਥੋੜ੍ਹੀ ਜਿਹੀ ਜਿਵੇਂ ਇਹ ਕਮਰਾ ਆ ਗਿਆ, ਥੋੜ੍ਹਾ ਬਰਾਂਡਾ ਆ ਗਿਆ, ਇਹ ਅੱਗੇ ਨੂੰ ਡਿੱਗ ਗਿਆ, ਮੰਨ ਕੇ ਚੱਲੋ ਮੂਹਰ ਨੂੰ ਆ ਗਿਆ ਤਰੇੜ ਕਾਰਨ। ਤੇ ਪਾਣੀ ਜਿਹੜੇ ਫਰਸ਼ ਦੇ ਨੀਚੇ ਸਾਰਾ ਪਾਣੀ ਫਿਰਦਾ, ਪਾਣੀ ਇਹ ਦਿਖਾ ਦੇ, ਆਹ ਦੇਖੋ ਪਾਣੀ ਹਜੇ ਵੀ ਫਿਰਦਾ ਇੱਥੇ। ਆਜੋ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਇੱਧਰ। ਇੱਧਰ ਵੀ ਮਤਲਬ ਤਰੇੜਾਂ ਆਈਆਂ ਹੋਈਆਂ ਨੇ ਹਨਾ?
ਹਾਂਜੀ।
ਦਿਖਾਇਓ ਮਾੜਾ ਜਿਹਾ। ਉਹ ਜਗ੍ਹਾ ਦੇ ਉੱਪਰ ਇੱਥੇ ਆਈਆਂ ਤਰੇੜਾਂ ਵੀ?
ਹਾਂਜੀ, ਇੱਥੇ ਆਈਆਂ ਨੇ, ਇਹ ਚੱਲ ਪਈਆਂ ਇੱਥੋਂ।
ਆਹ ਦੇਖੋ।
ਆਹ ਦੇਖੋ, ਆਹ ਸਟਾਰਟ ਹੋ ਗਈਆਂ ਇੱਥੋਂ।
ਆਹ ਸਾਰੀ ਨੇਰੇ ਸ਼ਾਇਦ ਤਰੇੜ ਨਹੀਂ ਦਿੰਦੀ ਹੋਣੀ, ਪਰ ਇੱਥੇ ਤਰੇੜ ਆਈ ਹੋਈ ਆ ਉਂਜੇ ਦੇ ਵਿੱਚ।
ਦੇਖੋ ਸਾਰੀਆਂ।
ਸਾਰਾ ਇਹ ਮੰਨ ਕੇ ਚੱਲੋ ਵੀ ਘਰ ਜਿਹੜਾ
ਸਾਰਾ ਉਧਰਲੇ ਪਾਸੇ ਨੇ, ਆਹ ਦੇਖੋ। ਆਹ ਸਾਰੀ ਤੇੜ ਉੱਪਰ ਤੱਕ ਹੀ ਗਈ, ਇੱਕਦਮ ਹੀ ਚਲੀ ਗਈ, ਆ ਗਈ।
ਆਹ ਦੇਖੋ, ਬਾਕੀ ਸਮਾਨ ਬਾਹਰੇ ਕਿਸੇ ਦੇ ਹਨਾ ਗੁਆਂਢੀਆਂ ਧਰਿਆ ਹੈਗਾ ਤੁਹਾਡਾ?
ਹਾਂਜੀ।
ਬਾਹਰੇ ਆ ਜਾਓ ਗੱਲਬਾਤ। ਤੇ ਇੱਧਰ ਵੀ ਫਰਸ਼ ਆ ਜਿਹੜਾ ਤੁਹਾਨੂੰ ਦਿਖਾਉਣੇ ਆ। ਆਹ ਫਰਸ਼ ਵੀ ਮੰਨ ਕੇ ਚਲੋ ਦਬਿਆ ਪਿਆ ਬਈ।
ਆਹ ਸਾਰਾ ਦਬ ਗਿਆ ਜੀ, ਆਹ ਦੇਖੋ।
ਆਹ ਸਾਰਾ ਇੱਧਰੋਂ।
ਉਧਰ ਦੇਖੋ, ਉਹ ਦੇਖੋ ਜੀ, ਉਹ ਸਾਰਾ ਦਬ ਗਿਆ।
ਉਹ ਦੇਖੋ ਤਰੇੜ ਦੇਖੋ, ਥੱਲੇ ਦਬਿਆ ਪਿਆ ਫਰਸ਼।
ਸੋ
ਇੱਧਰਲੇ ਪਾਸੇ ਆ ਗਈਆਂ ਜੀ, ਆਹ ਦੇਖੋ ਇੱਧਰਲੇ ਪਾਸੇ ਆਹ ਛੱਤ ਤੇ ਸਾਰੀਆਂ ਇੱਧਰ।
ਇੱਧਰੋਂ ਛੱਤ ਦੇ ਉੱਪਰ।
ਉੱਪਰ ਛੱਤ ਤੇ ਨੇ।
ਤੇ ਉੱਪਰੋਂ ਦਿਖਾ ਦਿੰਦੇ ਤੁਹਾਨੂੰ, ਉੱਪਰ ਵੀ ਕਾਫੀ ਤਰੇੜਾਂ ਜਿਹੜੀਆਂ ਆਈਆਂ ਹੋਈਆਂ ਨੇਗੀਆਂ ਛੱਤ ਦੇ ਵਿੱਚ। ਜਿਹੜਾ ਅਗਲਾ ਜਿਹੜਾ ਹਿੱਸਾ ਹੈਗਾ ਘਰ ਦਾ, ਉਹ ਅੱਗੇ ਨੂੰ ਆ ਗਿਆ, ਤਰੇੜਾਂ ਆ ਗਈਆਂ ਛੱਤ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਟਾਈਲਾਂ ਦੇ ਹਨਾ ਫਰਸ਼ ਲੱਗਿਆ ਹੋਇਆ ਤੇ ਜੰਗਲੇ ਦੇ ਵਿੱਚ ਵੀ ਤਰੇੜਾਂ ਆਈਆਂ ਪਈਆਂ ਨੇਗੀਆਂ। ਉਹ ਫਰਸ਼ ਦੇ ਵਿੱਚ ਤਰੇੜਾਂ ਦੇਖੋ, ਕਿਸ ਤਰ੍ਹਾਂ ਹਾਲਾਤ ਨੇ ਜਿਹੜੇ ਬਣੇ ਹੋਏ ਨੇਗੇ ਇਸ ਘਰ ਦੇ।
ਇਹ ਇੱਥੋਂ ਸਟਾਰਟ
ਆਹ ਦੇਖੋ, ਛੱਤ ਦੇ ਉੱਪਰ ਤਰੇੜਾਂ ਆਈਆਂ ਨੇ। ਇਹਦੇ ਵਿੱਚ ਜਦੋਂ ਹੁਣ ਬਾਰਿਸ਼ ਆਉਂਦੀ ਹੈਗੀ ਉਦੋਂ ਬਾਅਦ ਚ ਤਾਂ ਜਿਹੜਾ ਪਾਣੀ ਆ ਨੀਚੇ ਚਲੇ ਜਾਂਦਾ ਗਾ। ਆਹ ਇੱਧਰ ਜਗ੍ਹਾ ਜਿਹੜਾ ਬਾਗਲ ਟਾਈਪ ਆ ਮੰਨ ਕੇ ਚੱਲੋ ਨਾ, ਬਸ ਉਹ ਨਹੀਂ ਹੈਗੀ, ਉਹਦੇ ਕਰਕੇ ਪਾਣੀ ਆ ਜਿਹੜਾ ਇਹਦੀ ਜੜ 'ਚ ਪੈ ਗਿਆ ਕੰਧ ਦੀ 'ਚ ਤੇ ਜਗ੍ਹਾ ਜਿਹੜੀ ਇਹ ਬਹਿ ਗਈ। ਬਾਈ, ਪਹਿਲਾਂ ਇਹ ਦੱਸੋ ਤੁਸੀਂ ਕੰਮ ਕੀ ਕਰਦੇ ਹੋਗੇ?
ਕੰਮ ਤਾਂ ਬਸ ਮਿਹਨਤ ਮਜ਼ਦੂਰੀ ਜੀ।
ਅੱਛਾ, ਮਤਲਬ ਕਾਹਦਾ ਕੰਮ ਕਰਦੇ ਹੋ?
ਮੈਂ ਲੱਕੜ ਦਾ ਕੰਮ ਕਰਦਾ ਜੀ।
ਲੱਕੜ ਦਾ ਕੰਮ ਕਰਦੇ ਹੋ। ਮਤਲਬ ਕਿੰਨੇ ਬੱਚੇ ਨੇ ਤੁਹਾਡੇ?
ਇੱਕ ਬੇਟਾ ਜੀ।
ਇੱਕ ਬੇਟਾ, ਠੀਕ ਹੈ ਜੀ। ਤੇ ਬਾਕੀ ਹੈ ਨਾ ਜ਼ਰੂਰ ਜਿਹੜਾ ਤੁਸੀਂ ਤੁਹਾਨੂੰ ਘਰ ਦਿਖਾਤਾ ਤੇ ਮਦਦ ਲਈ ਕਹਿ ਰਹੇ ਆ, ਤੇ ਇੱਕ ਸਰਕਾਰ ਨੂੰ ਬੇਨਤੀ ਹੈ ਨਾ ਜੇ ਵੀ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਦੇਖ ਕੇ ਘਰ ਹੈ ਨਾ, ਜਿੰਨਾ ਵੀ ਨੁਕਸਾਨ ਹੋਇਆ ਉਹ ਬਣਦਾ ਮੁਆਵਜ਼ਾ ਦਿੱਤਾ ਜਾਵੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਈ, ਇੱਕ ਗੱਲ ਹੋਰ ਮੈਂ ਦੱਸਾਂ ਵੀ ਹਨਾ ਵੀ ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ ਮਤਲਬ ਦਿਨ ਵਿੱਚ ਦੀ, ਜਿਵੇਂ ਤੁਸੀਂ ਕਮਾਈ ਕਰਦੇ?
550 ਰੁਪਏ ਜੀ।
ਦੇਖੋ ਨਾ, 500, 550 ਨਾਲ ਤੁਸੀਂ ਦੇਖ ਸਕਦੇ ਹੋ ਨਾ ਵੀ ਘਰ ਬੰਦਾ ਕਿੱਥੋਂ ਪਾ ਲੂ। ਘਰ ਦਾ ਗੁਜ਼ਾਰਾ ਹੀ ਕਰਨਾ ਮਸਾਂ ਮੁਸ਼ਕਲ ਹੋ ਜਾਂਦਾ, ਕਿਉਂਕਿ ਪਰਿਵਾਰ ਅੱਗੇ ਹੈ ਨਾ ਤੇ ਉਹਨੂੰ ਵੀ ਪਾਲਣਾ ਗਾ। ਇੰਨਾ ਘੱਟੋ ਘੱਟ ਜਿਵੇਂ ਹੁਣ ਮੰਨ ਕੇ ਚਲੋ ਜੇ ਆਪਾਂ ਇੰਨਾ ਕੁ ਘਰ ਵੀ ਮੰਨ ਕੇ ਚਲੋ ਪਾਵਾਂਗੇ, 2-2.5 ਲੱਖ ਰੁਪਏ ਦਾ ਨੁਕਸਾਨ ਕਹਿ ਸਕਦੇ ਜਦੋਂ ਦੁਬਾਰੇ ਆਪਾਂ ਢਾਹ ਕੇ ਪਾਵਾਂਗੇ। ਸੋ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਨੇ ਮੰਨ ਕੇ ਚੱਲੋ ਹਨਾ ਕੋਈ ਮਦਦ ਥੋੜ੍ਹੀ ਬਹੁਤੀ ਕਰ ਰਹੇ ਆ ਤਾਂ ਕੰਟੈਕਟ ਨੰਬਰ ਆਪਾਂ ਬੁਲਾ ਦਿੰਦੇ ਹਾਂ ਬਾਈ ਤੋਂ। ਬਾਈ, ਕੰਟੈਕਟ ਨੰਬਰ ਦੱਸ ਦੇ।
95925 66367 ਜੀ।
95925।
66367 ਜੀ।
66300 67, 95925 66367, ਇਹ ਇਹਨਾਂ ਦਾ ਕੰਟੈਕਟ ਨੰਬਰ ਆ।
67 ਜੀ।
ਕਿਸੇ ਨੇ ਵੀ ਕੋਈ ਗੱਲਬਾਤ ਪੁੱਛਣੀ ਆ, ਕੋਈ ਹੋਰ ਹਨਾ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ thank you ਜੀ, ਧੰਨਵਾਦ।